ਪੰਥਕ ਪਰਿਵਾਰ ਨਾਲ ਸਬੰਧਤ ਨੇ ਕਾਂਗਰਸ ਦੇ ਉਮੀਦਵਾਰ ਕੁਲਬੀਰ ਸਿੰਘ ਜ਼ੀਰਾ। ਜ਼ੀਰਾ ਦੇ ਦਾਦਾ ਜਥੇਦਾਰ ਗੁਰਦੀਪ ਸਿੰਘ ਅੰਤਲੇ ਸਮੇਂ ਤੱਕ ਸ਼੍ਰੋਮਣੀ ਕਮੇਟੀ ਦੇ ਰਹੇ ਸਨ ਮੈਂਬਰ, ਜਿਹਨਾਂ ਕਦੇ ਪਤਿਤ ਵਿਅਕਤੀ ਨਾਲ ਫਤਿਹ ਵੀ ਨਹੀਂ ਬੁਲਾਈ ਸੀ ਅਤੇ ਹਮੇਸ਼ਾ ਨੌਜਵਾਨਾਂ ਨੂੰ ਸਿੰਘ ਸੱਜਣ ਲਈ ਪ੍ਰੇਰਿਤ ਕੀਤਾ। ਜ਼ੀਰਾ ਦੇ ਦਾਦਾ ਦੇ ਪਾਏ ਪੂਰਨਿਆਂ ਤੇ ਤੁਰਦਿਆਂ ਉਹਨਾਂ ਦੇ ਪਿਤਾ ਜਥੇਦਾਰ ਇੰਦਰਜੀਤ ਸਿੰਘ ਜ਼ੀਰਾ ਨੇ ਵੀ ਸਿੱਖ ਮਸਲਿਆਂ ਤੇ ਹਮੇਸ਼ਾ ਡਟ ਕੇ ਸਟੈਂਡ ਲਿਆ ਅਤੇ ਵਜ਼ੀਰੀਆਂ ਤੱਕ ਨੂੰ ਠੁੱਡਾ ਮਾਰ ਦਿੱਤਾ ਸੀ। ਪਿਤਾ ਅਤੇ ਦਾਦਾ ਨੂੰ ਮਾਰਗਦਰਸ਼ਕ ਮੰਨ ਕੁਲਬੀਰ ਸਿੰਘ ਜ਼ੀਰਾ ਵੀ ਇੱਕ ਸੱਚੇ ਸਿੱਖ ਸਿਆਸਤਦਾਨ ਵਜੋਂ ਸੇਵਾ ਕਰ ਰਹੇ ਹਨ, ਜਿਹਨਾਂ ਵਿਧਾਇਕ ਰਹਿੰਦਿਆਂ ਹਲਕਾ ਜ਼ੀਰਾ ਦੀ ਨੁਹਾਰ ਬਦਲ ਦਿੱਤੀ। ਕਾਂਗਰਸ ਵਿੱਚ ਹੁੰਦਿਆਂ ਵੀ ਕੁਲਬੀਰ ਜ਼ੀਰਾ ਸਮੇਂ-ਸਮੇਂ ਤੇ ਸਿੱਖ ਮੁੱਦਿਆਂ ਤੇ ਖੁੱਲ੍ਹ ਕੇ ਪੰਥ ਨਾਲ ਖੜ੍ਹਦੇ ਦਿਖਾਈ ਦਿੰਦੇ ਹਨ, ਭਾਵੇਂ ਉਹ ਸਿੱਖ ਨੌਜਵਾਨਾਂ ਤੇ NSA ਲਗਾ ਡਿਬਰੂਗੜ੍ਹ ਜੇਲ੍ਹ 'ਚ ਬੰਦ ਕਰਨਾ ਹੋਵੇ ਜਾਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦਾ ਮੁੱਦਾ ਹੋਵੇ, ਜ਼ੀਰਾ ਨੇ ਹਮੇਸ਼ਾ ਹੀ ਆਵਾਜ਼ ਬੁਲੰਦ ਕੀਤੀ ਹੈ। ਕੁਲਬੀਰ ਜ਼ੀਰਾ ਪੰਥਕ ਹਲਕੇ ਖਡੂਰ ਸਾਹਿਬ ਤੋਂ ਕਾਂਗਰਸ ਦੇ ਉਮੀਦਵਾਰ ਹਨ ਅਤੇ ਆਪਣੇ ਚੋਣ ਪ੍ਰਚਾਰ ਦੌਰਾਨ ਉਹਨਾਂ ਨੂੰ ਸਭ ਧਰਮਾਂ ਦਾ ਖੁੱਲ੍ਹ ਕੇ ਸਮਰਥਨ ਮਿਲ ਰਿਹਾ ਹੈ। ਰਿਪੋਰਟ ਸੰਧੂ।